ਨਹੀਂ, ਚਿੱਟੇ ਵਾਲੇ ਚਿੱਟਾ ਨਹੀਂ ਬੰਦ ਕਰਦੇ, ਨਾ ਇੱਥੇ ਕੋਈ ਕਰਾਂਦਾ ਏ।
ਹੁਣ ਵੀ ਉਵੇਂ ਵਿਕੀ ਜਾਂਦਾ?
ਆ ਉਵੇਂ ਵੱਜ ਕੇ ਰੱਜ ਕੇ।
ਆ ਤੁਸੀਂ ਨਜ਼ਰ ਮਾਰੋ, ਆ ਸਰਿੰਜਾਂ ਪਈਆਂ ਨੇ ਇੱਥੇ, ਆ ਪੰਨੀਆਂ ਪਈਆਂ ਨੇ, ਸਰਿੰਜਾਂ ਪਈਆਂ ਨੇ।
ਇੱਥੇ ਡੇਲੀ ਦਾ ਕੰਮ ਬਣ ਗਿਆ ਕੋਈ, ਇਹ ਇਹ ਤਾਂ ਹੈ ਨਹੀਂ ਕੋਈ ਪਹਿਲਾ, ਘੱਟੋ ਘੱਟ ਦਿਹਾੜੀ ਸੌ ਬੰਦਾ ਟੀਕਾ ਲਾ ਕੇ ਜਾਂਦਾ।
ਪੰਜਾਬ ਦੀ ਨੌਜਵਾਨੀ, ਹਾਲਾਂਕਿ ਬੜਾ ਦੁੱਖ ਹੁੰਦਾ ਜਦੋਂ ਇਹੋ ਜੀ ਤਸਵੀਰ ਦੇਖਦੇ ਆ। ਤਾਂ ਨੌਜਵਾਨ ਮੁੰਡਾ ਹੈ, ਤਾਂ ਜਿਹੜੀ ਸਰਿੰਜ ਹੱਥ ਦੇ ਵਿੱਚ ਆ ਹਜੇ, ਆਹ ਵੇਖ ਲਓ, ਆਹ ਸਰਿੰਜ ਹੱਥ ਦੇ ਵਿੱਚ ਆ।
ਮੇਰਾ ਵਿੱਕੀ ਪੁੱਤ ਦੀ ਤੂੰ ਵੀਡੀਓ ਬਣਾਈ, ਮੇਰੇ ਪੁੱਤ ਦਾ ਮੁੱਲ ਨਹੀਂ ਪਿਆ।
ਬੱਚਾ ਬ- ਇੱਥੋਂ ਹੁਣੇ ਤੁਰੇ ਜਾਓ, ਪੰਜ ਸੌ ਰੁਪਏ ਜਿਹੜਾ ਮਰਜ਼ੀ ਜਵਾਬ ਤੋਂ ਜਾ ਕੇ ਚਿੱਟਾ ਫੜ ਲਓ।
ਸੋਢੀ ਨਗਰ ਦੌਲੇ ਵਾਲੇ ਨਾਲ ਟੱਪ ਚੁੱਕਾ, ਦੌਲੇ ਵਾਲੇ ਨਾਲੋਂ ਵੀ ਜ਼ਿਆਦਾ ਕੰਮ ਆ। ਛੋਟੇ ਛੋਟੇ ਬੱਚੇ ਜਿਹੜੇ ਆ ਇਹ ਕੰਮ ਕਰ ਰਹੇ ਆ।
ਇੱਥੇ ਮੋਤਬਾਰ ਵੀ ਹੋ ਜਾਈ ਤੇ ਦੂਜੇ ਵੀ ਹੋ ਜਾਈ।
ਇੱਥੇ ਟੀਕੇ ਲਾਉਂਦੇ ਆ?
ਡੇਲੀ ਜਿਹਨੂੰ ਕਹੀਦਾ ਉਹ ਅੱਗੋਂ ਅੱਖਾਂ ਕੱਢਦੇ ਆ। ਪਿੱਛੇ ਜਿਹੇ ਇੱਥੇ ਹੀਰਾ ਸਿੰਘ ਦੀ ਮੌਤ ਹੋਈ ਸੀ, ਚੌਦਾਂ ਬੰਦਿਆਂ ਦੇ ਲਿਸਟ ਬਣਾ ਕੇ ਨਾਂ ਦੇ ਕੇ ਆਏ ਹਾਂ। ਉਸ ਚੌਦਾਂ ਨੇ ਤਾਂ ਕੁਝ ਕਿਹਾ ਨਹੀਂ, ਸਾਨੂੰ ਉਲਟੀਆਂ ਧਮਕੀਆਂ ਮਿਲਦੀਆਂ ਰਹੇ। ਇਹ ਤੋਂ ਬਾਅਦ ਅਸੀਂ ਆਪਦਾ ਇੱਥੋਂ ਜਗ੍ਹਾ ਹੀ ਵੇਚ ਕੇ ਪਾਸੇ ਲੈ ਲਈ ਆ। ਹਰੇਕ ਨੂੰ ਪਤਾ ਹੈ ਕਿਹੜਾ ਵੇਚਦਾ, ਕਿ ਬਹੁਤ ਹੀ ਮੰਦਾ ਹਾਲ ਆ ਸੋਢੀ ਨਗਰ ਦੇ ਵਿੱਚ, ਕਿ ਆਪਦੇ ਜਵਾਕ ਆਪ ਬਚਾ ਲਓ, ਸੋਢੀ ਨਗਰ ਦਾ ਬਹੁਤ ਮੰਦਾ ਹਾਲ ਹੈ।
ਮੌਜੂਦਾ ਐਮਐਲਏ ਨੂੰ ਕੁਝ ਮਾੜਾ ਮੋਟਾ ਜਦੋਂ ਸਰਕਾਰ ਬਣੀ ਕੁਝ ਕਿਹਾ ਸੀ ਉਦੋਂ?
ਉਹ ਤੁਹਾਡੇ ਸਾਹਮਣੇ ਉਹ ਸਰਕਾਰ ਬਣੀ ਹੈ ਤੇ ਕਹਿੰਦੇ ਚਿੱਟਾ ਖਤਮ ਕਰ ਦਿਆਂਗੇ, ਪਰ ਮੈਨੂੰ ਨਹੀਂ ਲੱਗਦਾ ਕਿ ਸੋਢੀ ਨਗਰ ਤੋਂ ਖਤਮ ਹੋਇਆ ਹੋਊ। ਹੋਰ ਬੰਦੇ ਜਿਨ੍ਹਾਂ ਦੀ ਜ਼ਮੀਨ ਆ ਇੱਥੇ ਆ, ਚਿੱਟੇ ਵਾਲੇ ਜ਼ਰੂਰ ਗੇੜਾ ਮਾਰਦੇ ਆ, ਕੋਈ ਮੁਲਾਜ਼ਮ ਨਹੀਂ ਇੱਥੇ ਆ ਕੇ ਵੇਖਿਆ ਅਸੀਂ।
ਉਹ ਹੁਣ ਵੀ ਆਏ ਸੀ, ਅਸੀਂ ਆਖਿਆ ਚੱਲ ਜੇ ਹੋਇਆ ਮਾੜਾ ਮੋਟਾ ਸਾਹ ਤੇ ਵੀ ਬਚਾ ਲਾਂਗੇ, ਪਰ ਨਹੀਂ, ਸਾਡੇ ਆਉਣ ਤੋਂ ਪਹਿਲਾਂ ਹੀ ਡੈੱਡ ਹੋਇਆ।
ਅ, ਪਿੰਡ ਸੋਢੀ ਨਗਰ ਮੌਜੂਦ ਹਾਂ, ਤਾਂ ਤੁਹਾਨੂੰ ਇੱਥੇ ਅ, ਪੰਜਾਬ ਦੀ ਨੌਜਵਾਨੀ, ਹਾਲਾਂਕਿ ਬੜਾ ਦੁੱਖ ਹੁੰਦਾ ਜਦੋਂ ਇਹੋ ਜੀ ਤਸਵੀਰ ਦੇਖਦੇ ਹਾਂ। ਤਾਂ ਨੌਜਵਾਨ ਮੁੰਡਾ ਹੈ, ਤਾਂ ਜਿਹੜੀ ਸਰਿੰਜ ਹੱਥ ਦੇ ਵਿੱਚ ਆ ਹਜੇ, ਆਹ ਵੇਖ ਲਓ, ਆਹ ਸਰਿੰਜ ਹੱਥ ਦੇ ਵਿੱਚ ਆ, ਆਹ ਸਰਿੰਜ ਹਜੇ ਹੱਥ ਦੇ ਵਿੱਚ ਆ। ਤੁਸੀਂ ਦੇਖੋ ਤੇ ਇੰਜ ਆਪਦਾ ਕਿ ਮੌਤ ਹੋ ਚੁੱਕੀ, ਪਤਾ ਨਹੀਂ ਕਦੋਂ ਦਾ ਇੱਥੇ ਇਹ ਨੌਜਵਾਨ ਅ, ਪਿਆ ਹੈ। ਤਾਂ ਤੁਸੀਂ ਨਜ਼ਰ ਮਾਰੋ, ਇਹ ਸੋਢੀ ਨਗਰ ਜ਼ਿਲ੍ਹਾ ਫਿਰੋਜ਼ਪੁਰ ਦੀਆਂ ਤਸਵੀਰਾਂ ਨੇ। ਹਾਲਾਂਕਿ ਸੇਵਨ ਵਾਲਾ, ਸੇਵਨ ਵਾਲੇ ਦੇ ਵਿੱਚ ਪਿਆ ਇਹ ਨੌਜਵਾਨ ਆ। ਪਹਿਲਾਂ ਅ, ਤੁਹਾਨੂੰ ਅ, ਦਿਖਾਉਣੇ ਆ, ਇਹਦਾ ਇੱਕ ਆਈਡੀ ਕਾਰਡ ਮਿਲਿਆ। ਹਾਲਾਂਕਿ ਲੋਕ ਇੱਥੇ ਜਿਹੜੇ ਅ, ਹੈਗੇ ਨੇ ਪਿੰਡ ਵਾਲੇ, ਤਾਂ ਤੁਸੀਂ ਅ, ਵੇਖ ਸਕਦੇ ਹੋ ਕਿ ਇਹਦਾ ਜਿਹੜਾ ਇੱਕ ਕਾਰਡ ਮਿਲਿਆ ਇਹਦੀ ਜੇਬ ਦੇ ਵਿੱਚੋਂ, ਜਿਹੜਾ ਕਾਰਡ ਦੇ ਉੱਪਰ ਜਗਮੀਤ ਸਿੰਘ ਦਾ ਨਾਮ ਲਿਖਿਆ ਔਰ ਅ, ਪਿੰਡ ਜਿਹੜਾ ਇਹਦਾ ਹਜੇ ਇੱਥੇ ਕੰਫਰਮ ਨਹੀਂ ਹੈਗਾ ਕੋਈ ਵੀ। ਤਾਂ ਇਹ ਕਾਰਡ ਦਾ ਹਜੇ ਤੱਕ ਇਹ ਕਲੀਅਰ ਨਹੀਂ ਵੀ ਇਹ ਕਾਰਡ ਕਿਸ ਚੀਜ਼ ਦਾ ਹੈਗਾ ਫਿਲਹਾਲ, ਲੇਕਿਨ ਉਸ ਦੇ ਵਿੱਚੋਂ ਨਿਕਲਿਆ ਇਹ ਕਾਰਡ ਔਰ ਫਿਲਹਾਲ ਅ, ਪ੍ਰਸ਼ਾਸਨ ਇੱਥੇ ਜ਼ਰੂਰ ਪਹੁੰਚਿਆ। ਬਈ ਕਿਹੜੇ ਬੰਦੇ ਇੱਥੇ ਪਹਿਲਾਂ ਸੀਗੇ? ਤੁਸੀਂ ਸੀ ਇੱਥੇ?
ਹਾਂਜੀ ਹਾਂਜੀ।
ਤੁਹਾਡੀ ਮੋਟਰ ਇਹ?
ਨਹੀਂ, ਮੋਟਰ ਨਹੀਂ, ਆਪਾਂ ਸਪਰੇਅ ਕਰਦੇ ਪਏ ਉੱਥੇ।
ਹਾਂ।
ਤੇ ਇੱਥੇ ਡੇਲੀ ਦਾ ਕੰਮ ਬਣ ਗਿਆ ਕੋਈ, ਇਹ ਇਹ ਤਾਂ ਹੈ ਨਹੀਂ ਕੋਈ ਪਹਿਲਾਂ। ਘੱਟੋ ਘੱਟ ਦਿਹਾੜੀ ਸੌ ਬੰਦਾ ਟੀਕਾ ਲਾ ਕੇ ਜਾਂਦਾ ਇੱਥੇ। ਤੇ ਡੇਲੀ ਜਿਹਨੂੰ ਕਹੀਦਾ ਉਹ ਅੱਗੋਂ ਅੱਖਾਂ ਕੱਢਦੇ ਆ।
ਇੱਥੇ ਟੀਕੇ ਲਾਉਂਦੇ ਆ? ਹਾਂ ਹਾਂ
ਪਿੱਛੇ ਇੱਥੇ ਹੀਰਾ ਸਿੰਘ ਦੀ ਮੌਤ ਹੋਈ ਸੀ, ਚੌਦਾਂ ਬੰਦਿਆਂ ਦੇ ਲਿਸਟ ਬਣਾ ਕੇ ਨਾਂ ਦੇ ਕੇ ਆਏ ਹਾਂ।
ਹਾਂ।
ਉਸ ਚੌਦਾਂ ਨੇ ਤਾਂ ਕੁਝ ਕਿਹਾ ਨਹੀਂ ਤੇ ਸਾਨੂੰ ਉਲਟੀਆਂ ਧਮਕੀਆਂ ਮਿਲਦੀਆਂ ਰਹੀਆਂ। ਇਸ ਤੋਂ ਬਾਅਦ ਅਸੀਂ ਆਪਦਾ ਇੱਥੋਂ ਜਗ੍ਹਾ ਹੀ ਵੇਚ ਕੇ ਪਾਸੇ ਲੈ ਲਈ ਆ ਕਿ ਆਪਦੇ ਬੱਚੇ ਬਚਾਉਣੇ ਆ, ਸਾਨੂੰ ਕੋਈ ਲੋੜ ਨਹੀਂ। ਹਰੇਕ ਨੂੰ ਪਤਾ ਹੈ ਕਿਹੜਾ ਵੇਚਦਾ ਕਿ ਬਹੁਤ ਹੀ ਮੰਦਾ ਹਾਲ ਆ ਸੋਢੀ ਨਗਰ ਦੇ ਵਿੱਚ।
ਹੂੰ ਹੂੰ
ਬੱਚਾ ਬ- ਇੱਥੋਂ ਹੁਣੇ ਤੁਰੇ ਜਾਓ, ਪੰਜ ਸੌ ਰੁਪਏ ਜਿਹੜਾ ਮਰਜ਼ੀ ਜਵਾਕ ਤੋਂ ਜਾ ਕੇ ਚਿੱਟਾ ਫੜ ਲਓ।
ਹੂੰ ਹੂੰ
ਕੋਈ ਕਾਰਵਾਈ ਕੋਈ ਕੁਛ ਨਹੀਂ। ਜਿਹਨੂੰ ਕਹੀਦਾ ਕੋ ਕਹੀਦਾ ਕਿ ਕੋਈ ਨਹੀਂ ਤੂੰ ਲਾ ਦੇ ਲਾ ਜਿੱਥੇ ਕ- ਸਹੀ ਆਹ ਕਰ ਲਾਂਗੇ। ਉਸ ਤੋਂ ਬਾਅਦ ਬਈ ਆਪਾਂ ਤਾਂ ਹੱਥ ਜੋੜੇ ਆ ਕਿ ਆਪਦੇ ਜਵਾਕ ਆਪ ਬਚਾ ਲਓ। ਸੋਢੀ ਨਗਰ ਦਾ ਬਹੁਤ ਮੰਦਾ ਹਾਲ ਜੀ।
ਕਿੰਨੇ ਕੁ ਵਜੇ ਤੁਸੀਂ ਦੇਖਿਆ ਇਹਨੂੰ?
ਸਾਨੂੰ ਜਦੋਂ ਤੁਹਾਨੂੰ ਫੋਨ ਕੀਤਾ ਉਦੋਂ ਹੀ ਕਰਤਾ ਹੈ।
ਅੱਛਾ, ਤੇ ਇਹ ਇੱਕ ਲੱਗਦਾ ਹਾਲਾਤਾਂ ਤੋਂ ਕਦੋਂ ਕੁ ਦਾ ਪਿਆ ਇੱਥੇ?
ਹਾਲਾਤਾਂ ਤੋਂ ਮੁਮਕਿਨ ਕੋਈ ਤੁਹਾਡੇ ਸਾਹਮਣੇ ਤਿੰਨ ਸਾਢੇ ਤਿੰਨ ਦਾ ਟਾਈਮ ਸੀ।
ਟੀਕਾ ਟੀਕਾ ਕਿੱਥੇ ਲਾਇਆ ਲੱਗਦਾ? ਸਿਰਿੰਜ ਤਾਂ ਹੱਥ 'ਚ ਆ, ਕਿੱਥੇ ਲਾਇਆ ਉਹ ਟੀਕਾ?
ਸਰੰਜ ਉਹ ਲੱਤ ਦੇ ਵਿੱਚ ਲੱਗਾ, ਉਹ ਖੂਨ ਵੀ ਨਿਕਲਦਾ ਪਿਆ, ਲੱਤ 'ਚ ਲਾਇਆ।
ਲੱਤ 'ਚ ਲਾਇਆ ਤੇ ਲੱਗਦਾ ਮੌਤ ਹੋ ਗਈ ਆ।
ਉਹ ਤੁਹਾਡੇ ਸਾਹਮਣੇ ਆਉਣ ਦਾ ਸਪੀਡ ਮੌਤ ਹੀ ਹੋਈ ਪਈ ਹੈ।
ਮੁੱਦਾ ਪਿਆ ਹੈ।
ਹਾਂਜੀ,
ਅੱਛਾ, ਇੱਥੇ ਇੱਥੇ ਆਮ ਹੀ ਚਿੱਟਾ ਲਾਉਂਦੇ ਲੋਕ?
ਆਮ ਹੀ ਆਮ ਹੀ ਜੀ।
ਅੱਛਾ, ਇਹ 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 ਸਾਈਡ ਆ ਇੱਕ।
ਆਹ ਦੇਖੋ, ਆਹ ਮੇਰਾ ਵੀਰ ਸੋਖਾ, ਸਾਡੀ ਜ਼ਮੀਨ ਆ ਨਾਲ ਇੱਥੇ।
ਹੂੰ
ਅਸੀਂ ਆਪਦੀ ਪਰਸਨੈਲਿਟੀ ਵਾਸਤੇ ਨਲਕਾ ਲਾਇਆ ਇੱਥੇ, ਲਾਇਆ ਆਪਣਾ ਪ- ਫੱਟਾ ਲਾਇਆ, ਫੱਟਾ ਅਸੀਂ ਉੱਥੇ ਲੈ ਗਏ ਆ।
ਹੂੰ ਹੂੰ ਹੂੰ
ਇੱਥੇ ਆਉਂਦੇ ਆ, ਭਰਦੇ ਆ, ਟੀਕਾ ਲਾ ਕੇ ਚਲੇ ਜਾਂਦੇ ਆ।
ਹੂੰ ਹੂੰ ਹੂੰ
ਜੇ ਕਿਸੇ ਨੂੰ ਕਹਿੰਦੇ ਆ, ਉਹ ਅੱਗੋਂ ਅੱਖਾਂ ਕੱਢਦਾ ਕਿ ਤੂੰ ਕੌਣ ਹੁੰਦਾ ਸਾਨੂੰ ਕਹਿਣਾ, ਅਸੀਂ ਮਾਰ ਦਾਂਗੇ ਤੁਹਾਨੂੰ।
ਹੂੰ ਹੂੰ
ਸਾਡੀਆਂ ਤਾਂ ਦੋ ਵਾਰੀ ਸਾਡੀਆਂ ਮੋਟਰਾਂ ਲੈ ਗਈਆਂ, ਤਾਰਾਂ ਲੈ ਗਈਆਂ। ਜੇ ਨਾ ਸਾਡੀ ਕੋਈ ਪ੍ਰਸ਼ਾਸਨ ਸੁਣਦਾ ਤਾਂ ਇਹ ਕਿਹੜੇ ਪਾਸੇ ਜਾਈਏ ਦੱਸੋ?
ਹੂੰ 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 ਹੂੰ
ਹੁਣ ਇਹ ਪਾਣੀ ਲਾਉਣਾ ਜਾ ਕੇ ਉੱਥੇ ਮੋਟਰਾਂ ਵੇਖ ਲਓ, ਆ ਸਾਡੀ ਮੋਟਰ ਲੱਥੀ ਪਈ ਆ, ਉਹ ਪਰੇ ਤਾਰਾਂ ਵੀ ਲੱਥੀਆਂ ਪਈਆਂ। ਤੇ ਉਹ ਦੋ ਵਾਰ ਹੋਇਆ, ਤਿੰਨ ਵਾਰ, ਹਰ ਵਾਰ ਕੁੜੀਆਂ ਇਹੀ ਕੰਮ ਇੱਥੇ ਲਾਲ ਆ ਚਿੱਟਾ ਕੁੜੀ ਆ ਮਰੀ ਜਾਂਦੇ ਆ। ਪਤਾ ਨਹੀਂ ਕੋਈ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ, ਸਾਡੇ ਸਾਹਮਣੇ ਤਾਂ ਕੋਈ ਕਾਰਵਾਈ ਨਹੀਂ ਹੈਗੀ।
ਅੱਛਾ, ਮੌਜੂਦਾ ਐਮਐਲਏ ਨੂੰ ਕੁਝ ਮਾੜਾ ਮੋਟਾ ਜਦੋਂ ਸਰਕਾਰ ਬਣੀ ਕੁਝ ਕਿਹਾ ਸੀ ਉਦੋਂ?
ਉਹ ਤੁਹਾਡੇ ਸਾਹਮਣੇ ਜੋ ਸਰਕਾਰ ਬਣੀ ਹੈ ਤੇ ਕਹਿੰਦੇ ਚਿੱਟਾ ਖਤਮ ਕਰ ਦਿਆਂਗੇ, ਪਰ ਮੈਨੂੰ ਨਹੀਂ ਲੱਗਦਾ ਕਿ ਸੋਢੀ ਨਗਰ ਚੋਂ ਖਤਮ ਹੋਇਆ ਹੋਊਗਾ।
ਹੂੰ। ਅੱਛਾ, ਪ੍ਰਸ਼ਾਸਨ ਕਹਿੰਦੇ ਪਿੱਛੇ ਇੱਥੇ ਪੁਲਿਸ ਬੜੀ ਅ, ਗੇੜੇ ਮਾਰਦੀ ਰਹੀ ਆ ਅ, ਥਾਣੇ ਦੀ, ਔਰ ਇਸ ਖਾਸ ਕਰਕੇ ਇਸ ਜਗ੍ਹਾ ਮਸ਼ਹੂਰ ਸੀ, ਉਦੋਂ ਪੁਲਿਸ ਇੱਥੇ ਆਉਂਦੀ ਰਹੀ ਆ, ਕੁਝ ਫਰਕ ਪਿਆ?
ਨਹੀਂ, ਸਾਡੇ ਕੋਲ ਅਸੀਂ ਤਾਂ ਇੱਥੇ ਰਹੇ, ਸਾਡੇ ਹੁੰਦੇ ਤਾਂ ਕੋਈ ਪੁਲਿਸ ਨਹੀਂ ਆਈ ਇੱਥੇ, ਕੋਈ ਨਹੀਂ।
ਕੋਈ ਨਹੀਂ ਗੇੜਾ ਮਾਰਦੀ ਪੁਲਿਸ।
ਅਸੀਂ ਡੇਲੀ ਗੇੜਾ ਆ, ਸੁੱਖਾ ਵੀ ਇੱਥੇ ਆ, ਹੋਰ ਬੰਦੇ ਜਿਨ੍ਹਾਂ ਦੀ ਜ਼ਮੀਨ ਆ ਇੱਥੇ ਆ। ਚਿੱਟੇ ਵਾਲੇ ਜ਼ਰੂਰ ਗੇੜਾ ਮਾਰਦੇ ਆ, ਕੋਈ ਮੁਲਾਜ਼ਮ ਨਹੀਂ ਇੱਥੇ ਆ ਕੇ ਵੇਖਿਆ ਅਸੀਂ।
ਤੇ ਇਹ ਬਾਈ ਇਹ ਮਸ਼ਹੂਰ ਆ, ਤੇ ਇੱਕ ਉਹ ਨਹਿਰ ਦੂਜੀ ਪੱਕੀ ਹੈ, ਦੋਵੇਂ ਫਿਰ ਇੱਥੇ ਇਸ ਏਰੀਏ 'ਚ ਤਾਂ।
ਉਹ ਤਾਂ ਫਿਰ ਉਧਰ ਉਹਨਾਂ ਨੂੰ ਪਤਾ ਹੋਵੇ, ਸਾਡੀ ਤਾਂ ਜ਼ਮੀਨ, ਅਸੀਂ ਤਾਂ ਜ਼ਮੀਨ ਤੇ ਗੇੜਾ ਮਾਰਨ ਆਉਣਾ ਹੀ ਆਉਣਾ। ਤੇ ਜਦੋਂ ਜ਼ਮੀਨ ਤੇ ਗੇੜਾ ਮਾਰਨ ਆਉਣੇ ਆ, ਸਾਨੂੰ ਤਾਂ ਆਪਦਾ ਮੋਟਰਸਾਈਕਲ ਵੀ ਆ, ਉਹ ਦੇਖੋ ਆਪਣੀ ਆਹ ਜ਼ਮੀਨ ਆ, ਐਕਟਿਵਾ ਉੱਥੇ ਖਿਲਾਰੀ, ਇਹ ਨਹੀਂ ਪਤਾ ਕਿ ਇੱਥੋਂ ਚਾਬੀ ਲਾਉਣ ਤੇ ਲੈ ਜਾਣ।
ਹੂੰ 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 ਹੂੰ। ਅੱਛਾ, ਇੱਥੇ ਹੀ ਖਤਰਾ ਤੁਹਾਨੂੰ, ਆਪਦੀ ਜਗ੍ਹਾ 'ਚ ਹੀ ਖਤਰਾ।
ਆ ਆਪਦੀ ਜਗ੍ਹਾ 'ਚ ਖਤਰਾ, ਤਾਂ ਆਪਦੀ ਸਾਡੇ ਤਾਰਾਂ ਨਹੀਂ ਛੱਡਦੀਆਂ, ਮੋਟਰ ਨਹੀਂ ਛੱਡਦਾ, ਖਤਰਾ ਹੋਰ ਕੀ, ਖਤਰੇ ਤੋਂ ਵੱਧ ਕੀ ਹੋਰ।
ਹੂੰ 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 ਹੂੰ।
ਤਾਂ ਬਿਲਕੁਲ ਆ ਤਸਵੀਰ ਵੇਖੋ, ਤੁਹਾਨੂੰ ਤਸਵੀਰ ਦਿਖਾਉਣੇ।
ਆਹ ਦੇਖੋ ਸਰਿੰਜਾਂ ਹੀ ਸਰਿੰਜਾਂ ਪਈਆਂ ਆ ਆ ਉੱਥੇ ਪਈਆਂ ਸਰਿੰਜਾਂ ਥਾਂ ਥਾਂ ਵੇਖੋ।
ਆਹ ਵੇਖ ਲਓ, ਆ ਸ਼ਰੇਆਮ ਆ ਆ ਸਰਿੰਜਾਂ ਪਈਆਂ ਨੇ। ਆ ਤੁਸੀਂ ਨਜ਼ਰ ਮਾਰੋ, ਆ ਸਰਿੰਜਾਂ ਪਈਆਂ ਨੇ ਇੱਥੇ, ਆ ਪੰਨੀਆਂ ਪਈਆਂ ਨੇ, ਸਰਿੰਜਾਂ ਪਈਆਂ ਨੇ। ਇਧਰੋਂ ਬਾਈ ਜੀ ਮਾੜਾ ਜਿਹਾ ਆਹ ਵੇਖਿਓ, ਆਹ ਵੇਖੋ, ਆ ਤਾਜੀ ਸਰਿੰਜ ਪਈ ਆ, ਆਹ ਵੇਖ ਲਓ, ਆ ਤਾਜੀ ਸਰਿੰਜ ਪਈ ਆ ਇੱਥੇ, ਆਹ ਸੂਈਆਂ ਪਈਆਂ, ਆਹ ਸਰਿੰਜਾਂ ਪਈਆਂ, ਆਹ ਦੇਖ ਲਓ ਕਿੰਨੀਆਂ ਸਰਿੰਜਾਂ ਪਈਆਂ ਆ, ਬਹੁਤ ਸਾਰੀਆਂ ਸਰਿੰਜਾਂ ਪਈਆਂ ਇੱਧਰ, ਪੰਨੀਆਂ ਪਈਆਂ, ਸਰਿੰਜਾਂ ਪਈਆਂ। ਇਹ ਸਾਰੀਆਂ ਇੱਥੇ ਇਸ ਨਹਿਰ ਤੇ ਆ ਕੇ ਅ, ਟੀਕੇ ਲਾਉਂਦੇ ਆ। ਆਹ ਵੇਖ ਲਓ, ਆਹ ਪਏ ਆ, ਆਹ ਸਰਿੰਜ ਪਈ ਆ, ਆਹ ਦੇਖ ਲਓ, ਇਹ ਇਹ ਫਿਰੋਜ਼ਪੁਰ ਦੇ ਵਿੱਚ ਨੇ, ਫਿਰੋਜ਼ਪੁਰ ਦੇ ਹਾਲਾਤ ਨੇ। ਆਹ ਸਰਿੰਜ ਪਈ ਆ ਇੱਥੇ। ਅ, ਇਸ ਨਹਿਰ ਤੇ ਕਹਿ ਲਈਏ ਜਾਂ ਇਹ ਸੇਵਨ ਵਾਲੇ ਤੇ ਕਹਿ ਲਈਏ, ਇਸੇ ਤਰੀਕੇ ਨਾਲ ਹੀ ਜਿਹੜਾ ਇੱਥੇ ਅ, ਪੰਨੀਆਂ, ਚਿੱਟੇ ਵਾਲੇ, ਸਰਿੰਜਾਂ, ਨਸ਼ੇੜੀ ਇੱਥੇ ਆਪਦੇ ਅੱਡੇ ਬਣਾ ਕੇ ਬਹਿੰਦੇ ਆ। ਲੋਕ ਦੁਖੀ ਨੇ ਆ, ਤੁਸੀਂ ਆਪ ਹੀ ਸੁਣਿਆ, ਲੋਕ ਬੜੇ ਦੁਖੀ ਨੇ, ਕਹਿੰਦੇ ਵੀ ਇੱਥੇ ਅੱਡਾ, ਇੱਥੇ ਕੋਈ ਗੇੜਾ ਨਹੀਂ ਮਾਰਦਾ, ਕਿਸੇ ਵੀ ਤਰ੍ਹਾਂ ਦਾ ਕੋਈ ਇੱਥੇ ਅ, ਪ੍ਰਸ਼ਾਸਨ ਵੱਲੋਂ ਕਹਿ ਲਈਏ ਜਾਂ ਕੋਈ ਵੀ ਇੱਥੇ ਅ, ਕਾਰਵਾਈ ਅ, ਨਹੀਂ ਹੈਗੀ। ਤਾਂ ਨੌਜਵਾਨ ਦੀ ਅ, ਦੱਸਿਆ ਜਾ ਰਿਹਾ ਕਿ ਇੱਥੇ ਲਾਗਲੇ ਹੀ ਪਿੰਡ ਦਾ ਹੀ ਆ, ਪਰ ਫਿਲਹਾਲ ਹਜੇ ਤੱਕ ਇਹ ਨਹੀਂ ਕਲੀਅਰ ਹੋਇਆ ਵੀ ਅ, ਕਿੱਥੋਂ ਦਾ ਤਾਂ ਕਦੋਂ ਕਦਾ ਹੈਗਾ। ਸਿਰਫ ਇਹਦਾ ਜਗਮੀਤ ਸਿੰਘ ਇਹਦਾ ਨਾਮ ਜਿਹੜਾ ਉਹ ਜ਼ਰੂਰ ਅ, ਇਹਦੇ ਤੇ ਆਪਣਾ ਇੱਕ ਆਈਡੀ ਕਾਰਡ ਜਾਂ ਨਿਕਲਿਆ, ਉਹਦੇ ਵਿੱਚੋਂ ਅ, ਨਾਮ ਇਹਨਾਂ ਦਾ ਮਿਲਿਆ ਔਰ ਓਟ ਸੈਂਟਰ ਦਾ ਇਹ, ਅ, ਲੱਗ ਰਿਹਾ ਕੋਈ ਅ, ਜਿਹੜੀ ਕੋਈ ਗੋਲੀ ਜੀਭ ਤੇ ਰੱਖਣ ਵਾਲੀ ਸ਼ਾਇਦ ਦਿੰਦੇ ਆ, ਮੇਬੀ ਉਹਦਾ ਕਾਰਡ ਇਹ ਅ, ਲੱਗ ਰਿਹਾ। ਪਰ ਫਿਲਹਾਲ ਇੱਥੇ ਜਿਹੜੇ ਲੋਕ ਨੇ ਉਹ ਇਹ, ਕਥਿਤ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਇੱਥੇ ਅ, ਸਰਿੰਜਾਂ ਆਮ ਦੇਖੀਆਂ ਜਾ ਸਕਦੀਆਂ ਨੇ, ਇੱਥੇ ਆ ਕੇ ਹੀ ਜਿਹੜੇ ਅ, ਨਸ਼ੇੜੀ ਨੇ ਅ, ਚਿੱਟਾ ਅ, ਲਾਉਂਦੇ ਨੇ, ਇੱਥੇ ਭਰ ਭਰ ਟੀਕੇ ਲਾਈ ਜਾਂਦੇ ਨੇ। ਆਹ ਸੇਵਨ ਵਾਲਾ ਉਹ ਪਿੰਡ ਤੱਕ ਆ, ਉਹ ਪਿੰਡ ਤੱਕ ਆ, ਦੂਰ ਤੱਕ। ਔਰ ਇਸ ਜਗ੍ਹਾ ਤੇ ਇਵੇਂ ਹੀ ਜਿਹੜੇ ਆ ਅ, ਲਗਾਤਾਰ ਇਸੇ ਤਰੀਕੇ ਨਾਲ ਇਹ ਪੂਰੀ ਪਟੜੀ ਦੇ ਉੱਪਰ ਅ, ਜਿਹੜੇ ਕੀ ਆ ਅ, ਨਸ਼ੇੜੀ ਟੀਕੇ ਲਾਉਂਦੇ ਨੇ। ਤਾਂ ਇਹ ਤਸਵੀਰ ਹਾਲਾਂਕਿ ਅ, ਨਹੀਂ ਦਿਖਾ ਸਕਦੇ ਅਸੀਂ ਤੁਹਾਨੂੰ। ਤਾਂ ਹੱਥ ਦੇ ਵਿੱਚ ਸਰਿੰਜ ਆ ਬਾਈ ਦੇ, ਉਵੇਂ ਹੱਥ ਦੇ ਵਿੱਚ ਸਰਿੰਜ ਔਰ ਲੱਤ ਦੇ ਕੋਲੇ ਅ, ਟੀਕਾ ਲਾਇਆ ਔਰ ਉਸ ਤੋਂ ਬਾਅਦ ਇਹਦੀ ਅ, ਲੋਕ ਦੱਸ ਰਹੇ ਆ ਕਿ ਮੌਤ ਹੀ ਹੋ ਗਈ, ਕਿਉਂਕਿ ਪਾਣੀ ਦੇ ਵਿੱਚ ਮੂੰਹ ਡੁੱਬਿਆ ਪਿਆ। ਔਰ ਫਿਲਹਾਲ ਚੈੱਕ ਕੀਤਾ ਇੱਥੋਂ ਦੇ ਲੋਕਾਂ ਨੇ ਤਾਂ ਹਜੇ ਕੁਝ ਲੱਗ ਨਹੀਂ ਰਿਹਾ, ਪਰ ਫਿਲਹਾਲ ਅ, ਪ੍ਰਸ਼ਾਸਨ ਪਹੁੰਚਿਆ ਹੈ, ਕੀ ਹੁੰਦਾ ਹੈ, ਕੀ ਕਾਰਵਾਈ ਕੀਤੀ ਜਾਂਦੀ ਹੈ, ਕੀ ਨਹੀਂ ਕਾਰਵਾਈ ਕੀਤੀ ਜਾਂਦੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਇੱਥੇ ਅ, ਪਿੰਡ ਜਿਹੜਾ ਉਹ ਇਕੱਠਾ ਹੋਣਾ ਸ਼ੁਰੂ ਹੋ ਗਿਆ ਹੈ ਪੂਰਾ, ਕਿਉਂਕਿ ਨਾਲ ਪਿੰਡ ਆ ਔਰ ਇਹ ਪਿੰਡ ਬੜਾ ਮਸ਼ਹੂਰ ਆ, ਬੜਾ ਮਸ਼ਹੂਰ ਪਿੰਡ ਆ ਸੋਢੀ ਨਗਰ। ਇਹਦੇ ਵਿੱਚ ਇੱਥੋਂ ਤੱਕ ਵੀ ਇਨਫੋਰਮੇਸ਼ਨਾਂ ਦਿੰਦੇ ਸੀ ਲੋਕ, ਇੱਥੋਂ ਤੱਕ ਵੀ ਮੀਡੀਆ 'ਚ ਬੋਲਦੇ ਸੀ ਕਿ ਪੂਰੇ ਪਿੰਡ ਦੇ ਵਿੱਚ ਅ, ਜਿਹੜੇ ਕੀ ਆ ਤਕਰੀਬਨ ਨੌਜਵਾਨ ਜਿਹੜੇ ਆ ਚਿੱਟੇ ਦਾ ਸ਼ਿਕਾਰ ਨੇ, ਚਿੱਟਾ ਪੀਂਦੇ ਨੇ, ਚਿੱਟਾ ਲਾਉਂਦੇ ਨੇ, ਟੀਕੇ ਲਾਉਂਦੇ ਨੇ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਕਹਿੰਦੇ ਅ, ਨਜ਼ਰ ਆਉਂਦੇ ਨੇ। ਮਾਤਾ, ਤੁਹਾਡਾ ਕਿਹੜਾ ਪਿੰਡ ਆ? ਸੋਢੀ ਨਗਰ ਆ। ਕੀ ਹਾਲਾਤ ਨੇ ਇੱਥੋਂ ਦੇ ਚਿੱਟੇ ਦੇ?
ਹਾਂ, ਸੋਢੀ। ਮਾੜੇ ਨੇ।
ਕਿ- ਕਿੰਨਾ ਕੁ ਹੈਗਾ?
ਹੁਣ ਕਿੰਨੇ ਦਾ ਕੀ ਪਤਾ ਵੀ ਮਾੜਾ ਇਹਨੇ ਹਾਲਾਤ ਮਾੜੇ ਨੌਜਵਾਨਾਂ ਵਾਸਤੇ ਮਾੜੇ।
ਪੀਂਦੇ ਆ?
ਪੀਂਦੇ ਵੀ ਨੇ, ਖਾਂਦੇ ਵੀ ਨੇ, ਹੋਰ ਕੀ।
ਹੂੰ ਕੀ ਹਾਲਾਤ ਨੇ ਬਾਈ ਜੀ?
ਬਹੁਤ ਵੇਖਦਾ ਚਿੱਟਾ ਬਈ।
ਵਿਕਦਾ ਵੀ ਆ?
ਹਾਂ।
ਅੱਛਾ, ਤੇ ਪੀਂਦੇ ਕਿੰਨੇ ਕਾ?
ਪੀਂਦੇ ਵੀ ਬਹੁਤ ਨੇ।
ਟੀਕੇ ਲਾਉਂਦੇ?
ਹਾਂ, ਟੀਕੇ ਲਾਉਂਦੇ ਨੇ।
ਅੱਛਾ, ਇਸ ਨਹਿਰ ਤੇ ਪਹਿਲਾਂ ਵੀ ਅ, ਆਉਂਦੇ ਆ?
ਆਪਾਂ ਨੂੰ ਇਹ ਨਹਿਰ ਦਾ ਨਹੀਂ ਪਤਾ ਵੀਰੇ।
ਹੂੰ ਹੂੰ ਤਾਂ ਫਿਲਹਾਲ ਅ, ਇਧਰਲੇ ਪਾਸਿਓਂ ਜਿਹੜੇ ਅ, ਲੋਕ ਨੇ ਉਹ ਇੱਥੇ ਇਕੱਠੇ ਹੋਣੇ ਸ਼ੁਰੂ ਹੋਏ ਨੇ। ਇੱਧਰ ਪੁਲਿਸ ਦੀਆਂ ਗੱਡੀਆਂ ਖੜੀਆਂ ਨੇ, ਹਾਲਾਂਕਿ ਪੁਲਿਸ ਪਹੁੰਚੀ ਆ, ਪਰ ਫਿਲਹਾਲ ਹਜੇ ਤੱਕ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਬੰਦਾ ਕਿੱਥੋਂ ਦਾ ਹੈ, ਕਿੱਥੋਂ ਦਾ ਹੈਗਾ ਇਹ ਬੰਦਾ, ਕਿਵੇਂ ਕਿਹੜੀ ਜਗ੍ਹਾ ਤੋਂ ਆਇਆ। ਅ, ਤੁਸੀਂ ਕਿਹੜੇ ਪਿੰਡ ਦੇ ਹੋ ਜੀ?
ਸੋਢੀ ਨਗਰ ਤੋਂ ਮੌਜੂਦਾ ਪੰਚਾਇਤ ਮੈਂਬਰ ਆ ਜੀ।
ਅੱਛਾ, ਕੀ ਹਾਲਾਤ ਨੇ ਇੱਥੇ ਅ, ਚਿੱਟੇ ਦੇ ਪਿੰਡ 'ਚ?
ਹਾਲਾਤ ਜੀ ਤੁਹਾਡੇ ਸਾਹਮਣੇ ਹੀ, ਬਹੁਤ ਮੰਦੇ ਹਾਲਤ ਆ। ਸੋਢੀ ਨਗਰ ਦਾ ਤਾਂ ਬਹੁਤ ਮੰਦਾ।
ਹੂੰ
ਆਪਾਂ ਕਹਿੰਦੇ ਸੀ ਪਹਿਲਾਂ ਦੌਲੇ ਵਾਲਾ, ਪਰ ਸੋਢੀ ਨਗਰ ਦੌਲੇ ਵਾਲੇ ਨਾਲ ਟੱਪ ਚੁੱਕਾ।
ਇਹ ਦੌਲੇ ਵਾਲੇ ਤੋਂ ਬਾਅਦ
ਹੂੰ
ਦੌਲੇ ਵਾਲੇ ਨਾਲੋਂ ਵੀ ਜ਼ਿਆਦਾ ਕੰਮ ਆ। ਛੋਟੇ ਛੋਟੇ ਬੱਚੇ ਜਿਹੜੇ ਆ ਇਹ ਕੰਮ ਕਰ ਰਹੇ ਆ, ਚੱਲੀ ਜਾਂਦਾ ਪਰ ਹਾਂ ਬਹੁਤ ਜ਼ਿਆਦਾ।
ਹੂੰ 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 ਹੂੰ
ਇੱਕ ਦੋ ਜਣਿਆਂ ਨੂੰ ਅੱਗੇ ਵੀ ਅਸੀਂ ਲੜਾਈ ਵੀ ਲਈ, ਮੋਟਰਸਾਈਕਲ ਖੋਏ ਆ, ਪਰ ਅਸੀਂ ਕਿੰਨਿਆਂ ਕੁ ਨਾਲ ਲੜੀਏ?
ਹੂੰ ਹੂੰ
ਸਾਡਾ ਘਰ ਆ ਰੋਡ ਦੇ ਉੱਪਰ ਆ, ਜਿਹੜਾ ਕਿਹੜਾ ਕਹਿੰਦਾ ਪੰਚਾਇਤ ਮੈਂਬਰ ਦਾ ਘਰ ਆ, ਸਰਪੰਚ ਦਾ ਘਰ ਆ, ਪਰ ਅਸੀਂ ਕਿਹਨੂੰ ਕਿਹਨੂੰ ਕਹੀਏ? ਜਿਹਨੂੰ ਕਹਿੰਦੇ ਅਗਲੇ ਗਲ ਪੈਂਦੇ ਆ। ਅੱਗੇ
ਕਿੰਨਾ ਕੁ ਕਿੰਨਾ ਕੁ ਚਿੱਟਾ ਪਿੰਡ 'ਚ ਨੌਜਵਾਨ ਵੀ ਲਾਉਂਦੇ ਆ ਔਰ ਇੱਥੇ ਕਿੰਨਾ ਕੁ ਲੱਗਦਾ ਜਗ੍ਹਾ ਜਿਹੜੀ ਹੈਗੀ?
ਇਹ ਜਗ੍ਹਾ ਤੇ ਤਾਂ ਮੇਲਾ ਹੀ ਲੱਗਿਆ ਰਹਿੰਦਾ, ਇੱਥੇ ਤਾਂ ਪੁੱਛੋ ਹੀ ਨਾ। ਵਿਚਾਰੇ ਪਹਿਲੇ ਪੈਲੀਆਂ ਵਾਲੇ ਵੀ ਨਹੀਂ ਕਹਿੰਦੇ, ਆਉਂਦੇ ਆ ਗੱਡੀਆਂ ਮੋਟਰਸਾਈਕਲ ਵਾਧੂ ਆਉਂਦੇ।
ਗੱਡੀਆਂ ਗੱਡੀਆਂ ਆਉਂਦੀਆਂ ਨੇ ਜਾਂ
ਅੱਗੇ ਮੈਂ ਇੱਥੋਂ ਦੋ ਬੰਦੇ, ਇੱਕ ਇਸ ਜਗ੍ਹਾ ਤੇ ਪਿਆ ਸੀਗਾ, ਇੱਥੋਂ ਮੁੰਡਾ ਮੈਂ ਚੱਕਿਆ, ਉਹਦੇ ਥੋੜ੍ਹੇ ਥੋੜ੍ਹੇ ਸਾਹ ਸੀਗੇ। ਮੈਂ ਥਾਣੇ ਉਹਦੀ ਵੀਡੀਓ ਪਹਿਲਾਂ ਬਣਾ ਕੇ ਮੁੰਡੇ ਦੀ ਪਾਈ ਆ। ਉਹ ਵੀਡੀਓ ਬਣਾਉਣ ਤੋਂ ਬਾਅਦ ਮੈਂ ਮੁੰਡੇ ਲਾ ਕੇ ਅੱਠ ਨੌ ਮੁੰਡੇ, ਉਹਨਾਂ ਨੇ ਮਾਲਿਸ਼ ਕੀਤੀ।
ਹੂੰ
ਉਹ ਮੁੰਡੇ ਮੌਜੂਦਾ ਹਜੇ ਵੀ ਖੜੇ ਆ ਜਿਨ੍ਹਾਂ ਨੇ ਉਹਦੀ ਮਾਲਿਸ਼
ਅੱਛਾ।
ਉਹ ਵੀ ਖਰੇ ਮਰ ਗਿਆ ਕਿ ਬਾਅਦ
ਕੀਤੀ। ਉਹ ਪੰਦਰਾਂ ਸੌ ਰੁਪਈਆ ਮੈਂ ਉੱਤੇ ਲਾਇਆ, ਉਹਦਾ ਇਲਾਜ ਕਰਾਇਆ ਵਿਚਾਰੇ ਦਾ, ਤੇ ਉਹ ਆਪਣੇ ਬਾੜੇ ਭਾਈ ਸਿੰਘ ਕੇ ਵਾੜਿਆ ਸੀਗਾ, ਉੱਥੋਂ ਦਾ ਬੰਦਾ ਸੀ, ਉਹਨੂੰ ਲੈ ਗਏ।
ਹੂੰ ਹੂੰ ਹੂੰ
ਇੱਕ ਰੱਤੇ ਖੇੜੇ ਦਾ ਡਿੱਗਿਆ, ਉਹਨੂੰ ਵੀ ਮੈਂ ਇਸ ਤਰ੍ਹਾਂ ਹੀ ਮਾਲਿਸ਼ ਮੁਲਸ਼ ਕਰਾ ਕੇ, ਇਲਾਜ ਕਰਾ ਕੇ ਵਿਚਾਰੇ ਨੂੰ ਠੀਕ ਸੁਰਤ 'ਚ ਕਰਾ ਕੇ ਭੇਜਤਾ ਸੀਗਾ। ਉਹ ਹੁਣ ਵੀ ਆਏ ਸੀ, ਅਸੀਂ ਆਖਿਆ ਚੱਲ ਜੇ ਹੋਇਆ ਮਾੜਾ ਮੋਟਾ ਸਾਹ ਤੇ ਵੀ ਬਚਾ ਲਾਂਗੇ, ਪਰ ਨਹੀਂ, ਸਾਡੇ ਆਉਣ ਤੋਂ ਪਹਿਲਾਂ ਹੀ ਡੈੱਡ ਹੋਇਆ ਸੀਗਾ, ਡੈੱਡ ਲੱਗਦੇ ਸੀ।
ਅੱਛਾ, ਡੈੱਡ ਲੱਗਦਾ ਤੁਹਾਨੂੰ? ਅੱਛਾ, ਇਹ ਮੁੰਡਾ ਪਿੰਡ ਦਾ ਤੁਹਾਡੇ ਲੱਗਦਾ ਜਾਂ ਪਾਸੇ ਦਾ ਲੱਗਦਾ?
ਨਹੀਂ ਜੀ, ਕੱਲ ਖੁਰਦ ਦਾ ਬੰਦਾ ਜੀ।
ਕੱਲ ਖੁਰ ਦਾ ਦੱਸਿਆ?
ਹਾਂਜੀ, ਉਹਨਾਂ ਦੀ ਆਈਡੀ ਪ੍ਰੂਫ ਨਿਕਲਿਆ, ਆਧਾਰ ਕਾਰਡ ਨਿਕਲਿਆ, ਉਹ ਕੱਲ ਖੁਰਦ ਦਾ ਜੀ।
ਅੱਛਾ, ਕੱਲ ਖੁਰ ਦਾ।
ਇੱਥੋਂ ਕੱਲ ਖੁਰਦ ਦਾ।
ਅੱਛਾ, ਤੇ ਇੱਥੇ ਇੱਥੇ ਜਿਹੜੇ ਅਹ, ਇਹ ਇਹ ਸੜਕ ਤੇ ਕਹਿੰਦੇ ਵੀ ਆ ਜਿਹੜਾ ਸੇਵਨ ਵਾਲਾ ਇੱਥੇ ਅ, ਲਾਈਨਾਂ ਲੱਗੀਆਂ ਰਹਿੰਦੀਆਂ ਚਿੱਟੇ ਵਾਲਿਆਂ ਦੀਆਂ, ਇਹ ਗੱਲ ਠੀਕ ਹੈ? ਤੇ ਸਰਿੰਜਾਂ ਅਸੀਂ ਵੀ ਵੇਖੀਆਂ ਪਈਆਂ।
ਇਹ ਸਹੀ ਗੱਲ
ਹਾਂਜੀ ਹਾਂਜੀ, ਜੋ ਸੱਚ ਆ ਸੱਚ ਆ।
ਹੂੰ
ਵਿਚਾਰੇ ਪੈਲੀਆਂ ਵਾਲੇ ਵੀ ਨਹੀਂ ਕਹਿੰਦੇ, ਉਹ ਕਹਿੰਦੇ ਵੀ ਜੇ ਕਹਿੰਦੇ ਆ ਕਿਸੇ ਨੂੰ ਅਗਲੇ ਗਲ ਪੈਂਦੇ, ਕੀ ਕਹੀਏ? ਕੋਈ ਵਹੀਕਲ ਜਿਨ੍ਹਾਂ ਦੀਆਂ ਪੈਲੀਆਂ ਉਹਦੇ ਵਹੀਕਲ ਨਹੀਂ ਇੱਥੇ ਰੋਕਦੇ, ਉਹ ਜਮਾਂ ਮੌਕੇ ਤੇ ਕੋਲੇ ਜਾਂਦੇ ਵੀ ਕੋਈ ਲੈ ਹੀ ਨਾ ਜਾਵੇ, ਇੰਨਾ ਡਰ
ਹੂੰ ਹੂੰ ਹੂੰ
ਸੋਢੀ ਨਗਰ ਚ
ਉਹਨਾਂ ਨੂੰ ਆ।
ਹੂੰ ਕਿਵੇਂ ਕਿਵੇਂ ਬੋਲ ਦੁਬਾਰਾ।
ਵੇਖਿਆ ਜਾਂਦਾ ਤੇ ਸੋਢੀ ਨਗਰੋਂ ਲੈ ਲੈ ਕੇ ਤਾਂ ਇੱਥੇ ਸੋਢੀ ਨਗਰ ਚ ਵੇਖਦਾ ਪਿਆ ਤੇ ਸੋਢੀ ਨਗਰੋਂ ਲੈ ਲੈ ਇੱਥੇ ਲਾਈ ਜਾਂਦੇ ਨੇ।
ਹਾਂ।
ਤੇ ਸੋਢੀ ਨਗਰ ਚ ਵਾਧੂ, ਨਿੱਕੇ ਮੋਟੇ ਦੁਨੀਆ ਦਾ ਤਾਂ ਡੰਗ ਹੀ ਇੱਥੋਂ ਪਿਆ ਚੱਲਦਾ ਈ।
ਹੂੰ ਆ ਸੋਢੀ ਨਗਰ 'ਚ ਹੀ ਵਿਕਦਾ? ਕਿੰਨਾ ਕੁ ਵਿਕਦਾ? ਹੂੰ ਹੂੰ
ਜਿਹੜੇ ਵੇਚਦੇ ਨੇ ਉਹ ਬਣੇ ਬੈਠੇ ਤੇ ਜਿਹੜੇ ਨਹੀਂ ਵੇਚਦੇ ਉਹ ਬਰਬਾਦ ਹੋਏ ਪਏ ਨੇ, ਜਿਨ੍ਹਾਂ ਦੇ ਪੀਂਦੇ ਨੇ।
ਹੂੰ ਤੇ ਅੱਗੇ ਪਿੱਛੇ ਜੇ ਲੋਕ ਗੱਲਾਂ ਕਰਦੇ, ਕਹਿੰਦੇ ਤੇਰਾਂ ਤੇਰਾਂ ਚੌਦਾਂ ਚੌਦਾਂ ਸਾਲ ਦੇ ਜਵਾਕ ਵੀ ਇੱਥੇ ਚਿੱਟਾ ਪੀਂਦੇ ਆ,
ਪੀਤੀ ਜਾਂਦੇ ਨੇ, ਵੇਚੀ ਜਾਂਦੇ ਨੇ, ਵੇਚਦੇ ਵੀ ਨੇ।
ਵੇਚਦੇ ਵੀ ਆ। ਹੂੰ
ਇੱਥੇ ਮੋਤਬਰ ਵੀ ਉਹ ਜਿਹੀ ਤੇ ਦੂਜੇ ਵੀ ਇਹ ਜਿਹੀ।
ਹੂੰ
ਆਪਾਂ ਤਾਂ ਗੱਲ ਕਰਾਂ ਤੇ ਸਾਫ਼ ਕਲੀਅਰ, ਨਾ ਆਪਾਂ ਵੇਚਣੇ ਤੇ ਨਾ ਹਾਂ ਇੱਥੇ ਵੇਚੀ ਜਾਂਦੇ ਨੇ ਲੋਕੀ।
ਹੂੰ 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 ਹੂੰ
ਇੱਥੇ ਭਰੋਸਾ ਹੀ ਨਹੀਂ ਕੋਈ ਪੈਂਦਾ।
ਹੂੰ
ਪਿੰਡ ਤੇ ਕੰਟਰੋਲ ਹੋਵੇ ਕੀ ਕੁਛ ਨਹੀਂ ਹੁੰਦਾ, ਹੁੰਦਾ ਹੀ ਨਹੀਂ ਤਾਂ ਕੰਟਰੋਲ ਹੀ ਨਹੀਂ ਕਰਦੇ।
ਹੂੰ
ਸਗੋਂ ਅਗਲੇ ਥਾਪੀਆਂ ਮਾਰ ਮਾਰ ਆਂਦੇ ਨੇ ਇੱਥੇ ਚਿੱਟਾ ਹੀ ਵਿਕਣਾ, ਹੋਰ ਇੱਥੇ ਕੀ ਵਿਕਣਾ।
ਹੂੰ ਤੇ ਰੋਕਦਾ ਨਹੀਂ ਕੋਈ?
ਰੋਕਦਾ ਨਹੀਂ ਕੋਈ,
ਹੂੰ
ਜਿਹਨੂੰ ਰੋਕਦੇ ਉਹ ਗਲ ਪੈ ਜਾਂਦੇ ਆ, ਗਲ ਪੈਂਦੇ ਆ,
ਲੜਦੇ ਨੇ ਅੱਗੋਂ, ਗਾਲਾਂ ਕੱਢਦੇ
ਗਲ ਪੈਂਦੇ ਆ।
ਗਲ ਪੈਂਦੇ ਜਿਹਨੂੰ ਰੋਕਦੇ ਆ।
ਹੂੰ ਹੂੰ
ਅਗਲੇ ਕਹਿੰਦੇ ਸਾਨੂੰ ਕੋਈ ਨਾ, ਕੀ ਕਹੀਏ ਆਪਾਂ? ਅਗਲੇ ਕਹਿੰਦੇ ਅਸੀਂ ਆਪਦੀ ਹਿੰਮਤ ਤੇ ਜੁਰਤ ਤੇ ਵੇਚਦੇ ਆ, ਠੀਕ ਹੈ ਨਾ।
ਨਹੀਂ, ਕੀ ਜ਼ਰੂਰਤ ਉਹਨਾਂ ਨੂੰ? ਕੋਈ ਸ਼ੈ ਆ ਕਿਸੇ ਦੀ, ਕਿਸੇ ਪਾਰਟੀ ਦੇ ਬੰਦੇ ਦੀ ਸ਼ੈ ਆ, ਪੁਲਿਸ ਦੀ ਸ਼ੈ ਕਿਹਦੀ ਆ?
ਤੇ ਛੇ ਜੇ ਛੁਡਾ ਲਿਆਂ ਤੇ ਉਹਨਾਂ ਦੀ।
ਹੈ ਕਿਵੇਂ ਕਿਵੇਂ?
ਜਿਹੜੇ ਛਡਵਾਵਣ ਚਲੇ ਜਾਂਦੇ ਉਹਨਾਂ ਦੀ ਛੈ ਹੋ ਜਾਂਦੀ ਵੀ ਸਾਨੂੰ ਲੈ ਹੀ ਆਉਂਦੇ ਨੇ।
ਹੂੰ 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 ਹੂੰ
ਉਹ ਹੈ ਭੱਜ ਭੱਜ ਕੇ ਜਾਂਦੇ ਨੇ ਮਗਰ ਤੇ ਫਿਰ ਲਿਆਉਂਦੇ ਨੇ ਤਾਂ ਵੇਚਦੇ ਨੇ।
ਹੂੰ ਹੂੰ ਤਾਂ
ਹਾਂ,
ਤੂੰ ਪੱਤਰਕਾਰ, ਤੂੰ ਮੇਰੀ ਵੀਡੀਓ ਬਣਾ ਕੇ ਲਗਿਆ ਏ, ਮੈਂ ਅੱਖ ਬਣਵਾਈ ਹੁਣ।
ਅੱਛਾ ਅੱਛਾ,
ਮੇਰਾ ਵਿੱਕੀ ਪੁੱਤ ਦੀ ਤੂੰ ਵੀਡੀਓ ਬਣਾਈ, ਮੇਰੇ ਪੁੱਤ ਦਾ ਮੁੱਲ ਨਹੀਂ ਪਿਆ, ਤੂੰ ਬਣਾ ਕੇ ਲਗਿਆ ਏ, ਮੈਨੂੰ ਹੁਣ ਯਾਦਾਂ ਫੇਰ ਆ ਗਈਆਂ।
ਤੁਹਾਡਾ ਪੁੱਤ ਵੀ ਨੌਜਵਾਨ ਹੀ ਸੀ?
ਮੇਰਾ ਪੁੱਤ ਤੂੰ ਘਰੇ ਆਇਆ ਸੈਂ, ਤੂੰ ਘਰੇ ਹੀ ਆਇਆ ਸੈਂ, ਤੂੰ ਆਇਆ ਸੈਂ, ਮੈਨੂੰ ਨਹੀਂ ਭੁੱਲਦਾ, ਮੈਂ ਅੰਨੀ ਹੋ ਗਈ ਆ।
ਕੋਈ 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 ਅਹ, ਨਹੀਂ ਹੱਲ ਹੋਇਆ ਪਿੰਡ 'ਚ ਕੋਈ?
ਕੋਈ ਨਹੀਂ ਮੇਰੇ ਪੁੱਤ ਦਾ ਹੱਲ ਹੋਇਆ, ਕੋਈ ਕਿਸੇ ਨੇ ਹੱਲ ਨਹੀਂ ਕੀਤਾ। ਮੈਂ ਵੱਜ ਕੇ ਆਣੀ ਆ, ਕਿਸੇ ਬਾਂਹ ਨਹੀਂ ਮੇਰੇ ਪੋਤਰੇ ਜਿਹੜੇ ਨੇ, ਕਿਸੇ ਨੇ ਨਹੀਂ ਹੱਲ ਕੀਤਾ।
ਹੁਣ ਵੀ ਉਵੇਂ ਵਿਕੀ ਜਾਂਦਾ?
ਹਾਂ, ਉਵੇਂ ਵੱਜ ਕੇ ਰੱਜ ਕੇ ਪੁੱਤਰ ਲੋਕਾਂ ਦੇ ਮਰੇ ਜਾਂਦੇ, ਮਰਦੇ ਮਰਦੇ। ਮੈਂ ਵੇਖ ਕੇ ਵਿੱਕੂ ਨੂੰ ਮੈਨੂੰ ਯਾਦ ਆਂਦੀ ਏ, ਮੇਰਾ ਵਿੱਕਾ ਯਾਦ ਆਂਦਾ ਏ, ਮੇਰੇ ਵਿੱਕੇ ਦੀਆਂ ਵੀਡੀਓ ਬਣੀਆਂ, ਮੇਰੇ ਹੱਥਾਂ ਵਿੱਚ ਗਿਆ ਮੇਰਾ ਪੁੱਤ। ਨਹੀਂ ਚਿੱਟੇ ਵਾਲੇ ਚਿੱਟਾ ਨਹੀਂ ਬੰਦ ਕਰਦੇ, ਨਾ ਇੱਥੇ ਕੋਈ ਕਰਾਂਦਾ ਏ, ਨਹੀਂ ਆਉਣਾ। ਮੈਂ ਵੱਜ ਕੇ ਆਣੀ, ਇੱਥੇ ਚਿੱਟਾ ਨਹੀਂ ਬੰਦ ਹੋਣਾ ਤੁਹਾਡੀ ਨਗਰ ਦੇ ਵਿੱਚ। ਪੁੱਤਰ ਲੱਗੇ ਲੜੀਆਂ ਜਿੱਡੇ ਮਰ ਗਏ। ਮੈਂ ਤਾਂ ਹੀ ਮੇਰਾ ਪੁੱਤਰ ਮੈਨੂੰ ਆਵਣ ਨਹੀਂ ਦਿੰਦਾ, ਮੈਨੂੰ ਆਂਦਾ ਤੇਰੀ ਅੱਖ ਬਣੀ ਏ, ਆਂਦਾ ਮਾਤਾ ਤੂੰ ਰੋਵਣੋਂ ਨਹੀਂ ਹਟਣਾ। ਮੈਂ ਰੋਣੋਂ ਨਹੀਂ ਹਟਣਾ, ਮੈਂ ਰੋਣੋਂ ਨਹੀਂ ਹਟਣਾ।
ਤੁਹਾਡਾ ਪੁੱਤ ਵੀ ਮੌਤ
ਮੇਰਾ ਮੁੰਡਾ ਮਰਿਆ, ਕੁਆਰਾ ਸੀ ਦਾ, ਉਹ ਵੀ ਟੀਕੇ ਲਾ
ਮੇਰੇ ਪੁੱਤ ਦਾ ਕੋਈ ਹੱਲ ਨਹੀਂ
ਚ-
ਕੇ ਮਰਿਆ,
ਹੋਇਆ,
ਚਿੱਟੇ ਨਾਲ ਹੀ ਉਹ ਵੀ?
ਉਹ ਵੀ ਚਿੱਟੇ ਨਾਲ।
ਤੁਹਾਡਾ ਪਿੰਡ ਸੋਢੀ ਨਗਰ ਆ?
ਹਾਏ ਆਂਦਾ ਹੱਲ ਨਹੀਂ ਕੋਈ ਹੋਇਆ।
ਸੋਢੀ ਨਗਰ ਸਾਡਾ ਪਿੰਡ।
ਪੁੱਤ ਕਿੱਥੇ ਮਾਂ ਤੇਰੀ ਕਿੱਥੇ?
ਰੋਕਦੇ ਰੱਖਦੇ ਨਹੀਂ ਸੀ ਉਹਨੂੰ ਫਿਰ?
ਰੋਕੀ ਦਾ ਸੀ ਬਥੇਰਾ, ਤਾਂ ਉੱਥੇ ਵੀ ਕੀ ਕਰਾਈ ਰੱਖਿਆ, ਉੱਥੇ ਕੀ ਹੁੰਦਾ ਨਾ ਸੈਂਟਰ ਵਿੱਚ ਚੁਕਾਈ ਰੱਖਿਆ। ਦਸ ਮਿ ਲੱਖ ਰੁਪਈਆ ਉੱਥੇ ਦਿੱਤਾ ਸੀ ਦਾ, ਲੱਖ ਰੁਪਈਆ ਅਸੀਂ ਉੱਥੇ ਦਿੱਤਾ।
ਛੱਡਣ ਨੂੰ ਵਾਧੂ ਕੋਸ਼ਿਸ਼ਾਂ ਕਰਦੇ ਨੇ, ਜਦੋਂ ਵੇਚਣ ਵਾਲੇ ਭੱਜੇ ਫਿਰਦੇ ਨੇ ਵੇਖ ਕੇ ਫੇਰ ਭੌਂਕਲੇ ਭੱਜ ਉੱਠਦੇ ਨੇ।
ਮੁੜ ਕੇ ਆਪਦਾ ਅਸੀਂ ਉੱਥੇ ਵੀ ਲਾਇਆ ਹਸਪਤਾਲਾਂ 'ਚ, ਕੋਈ ਵਾਹ ਨਹੀਂ ਚੱਲੀ। ਫਰੀਦਕੋਟ ਜਾ ਕੇ ਮਰ ਗਿਆ ਸੀ।
ਹੂੰ ਤਾਂ ਤੁਸੀਂ ਵੇਖ ਲਓ, ਇੱਥੇ ਇਹ ਜਿਹੜੀਆਂ ਲੇਡੀਜ਼ ਮੌਜੂਦ ਨੇ ਹੁਣ, ਇਹ ਇਸੇ ਸੋਢੀ ਨਗਰ ਪਿੰਡ ਦੀਆਂ ਨੇ ਔਰ ਇਹਨਾਂ ਦੇ ਪੁੱਤ ਵੀ ਚਿੱਟੇ ਦੇ ਨਾਲ ਮਰੇ ਨੇ। ਔਰ ਇਸ ਦੀ ਲਾਸ਼ ਦੇਖ ਕੇ ਇਸ ਨੌਜਵਾਨ ਦੀ, ਹਾਲਾਂਕਿ ਭਾਵੁਕ ਜ਼ਰੂਰ ਹੁੰਦਾ ਇੱਕ ਵਾਰ ਅ, ਪਰਿਵਾਰ ਜਿੰਦਾ ਨੌਜਵਾਨ ਪੁੱਤ ਚਿੱਟੇ ਦੇ ਨਾਲ ਮਰਿਆ ਹੋਵੇ, ਇਹਨਾਂ ਹਾਲਾਤਾਂ ਦੇ ਵਿੱਚ, ਇਸੇ ਪੋਜੀਸ਼ਨ ਦੇ ਵਿੱਚ ਮਰਿਆ ਹੋਵੇ, ਉਦੋਂ ਉਹਨਾਂ ਨੂੰ ਉਹ ਯਾਦ ਆਉਂਦੀ ਆਪਦੇ ਪੁੱਤ ਦੀ। ਔਰ ਉਸੇ ਦੇ ਵਿੱਚ ਉਹ ਹਜੇ ਵੀ ਇਹ ਗੱਲ ਕਹਿੰਦੇ ਨਜ਼ਰ ਆ ਰਹੇ ਕਿ ਤੁਸੀਂ ਵੀਡੀਓ ਤਾਂ ਉਦੋਂ ਬਣਾਈ ਸੀ, ਵੀਡੀਓ ਚੱਲੀ ਸੀ, ਪ੍ਰਸ਼ਾਸਨ ਨੇ ਵੀ ਕਿਹਾ ਸੀ, ਸਰਕਾਰਾਂ ਨੇ ਵੀ ਕਿਹਾ ਸੀ, ਪਰ ਅੱਜ ਇਉਂ ਦੀ ਤਿਉਂ ਉਸੇ ਤਰੀਕੇ ਨਾਲ ਫਿਲਹਾਲ ਸੇਮ ਸਥਿਤੀ ਦੇ ਵਿੱਚ ਸੋਢੀ ਨਗਰ 'ਚ ਜਿਹੜਾ ਚਿੱਟਾ ਵਿਕ ਰਿਹਾ, ਲੋਕ ਪੀ ਰਹੇ ਆ ਔਰ ਨੌਜਵਾਨ ਜਿਹੜੇ ਆ ਮਰਦੇ ਨਜ਼ਰ ਆਉਂਦੇ ਆ। ਬੜੇ ਅ, ਮਾੜੇ ਹਾਲਾਤ ਨੇ ਇਸ ਪਿੰਡ ਦੇ, ਸੋਢੀ ਨਗਰ ਦੇ। ਅ, ਪਹਿਲਾਂ ਵੀ ਬੜੀਆਂ ਖਬਰਾਂ ਲੱਗੀਆਂ ਨੇ, ਪਰ ਅ, ਫਿਲਹਾਲ ਲੋਕ ਹਜੇ ਵੀ ਦੁਖੀ ਨੇ। ਅ, ਜਦੋਂ ਕਿ ਮੌਤ ਹੋ ਜਾਂਦੀ ਹੈ, ਉਦੋਂ ਲੋਕ ਗੁੱਸੇ ਦੇ ਵਿੱਚ ਆ ਕੇ ਕਹਿ ਲਈਏ, ਰੋਹ ਦੇ ਵਿੱਚ ਆ ਕੇ ਕਹਿ ਲਈਏ, ਲੋਕ ਬੋਲਦੇ ਨੇ, ਲੋਕ ਕਹਿੰਦੇ ਨੇ, ਕੋਸਦੇ ਨੇ ਉਸ ਹਰੇਕ ਲੀਡਰ ਨੂੰ ਵੀ ਔਰ ਪ੍ਰਸ਼ਾਸਨ ਨੂੰ ਵੀ ਕਿ ਜਦੋਂ ਇੱਥੇ ਕੋਈ ਮੌਤ ਹੁੰਦੀ ਆ। ਹਾਲਾਂਕਿ ਅੱਗੇ ਪਿੱਛੇ ਲੋਕ ਚਾਹੇ ਘੱਟ ਬੋਲਦੇ ਨੇ ਜਾਂ ਨਹੀਂ ਬੋਲਦੇ, ਪਰ ਜਦੋਂ ਕੋਈ ਮੌਤ ਹੁੰਦੀ ਆ ਪਿੰਡ ਦੇ ਵਿੱਚ ਨੌਜਵਾਨ ਦੀ ਜਾਂ ਚਿੱਟੇ ਦੇ ਨਾਲ, ਉਦੋਂ ਜਿਹੜੇ ਅ, ਲੋਕ ਨੇ ਉਹ ਮਜਬੂਰ ਹੋ ਜਾਂਦੇ ਨੇ ਬੋਲਣ ਦੇ ਲਈ। ਉਦੋਂ ਆਪਣੀ ਭੜਾਸ ਜ਼ਰੂਰ ਕੱਢਦੇ ਨਜ਼ਰ ਆਉਂਦੇ ਨੇ ਲੋਕ ਪਿੰਡਾਂ ਦੇ, ਜਦੋਂ ਇਹੋ ਜਿਹੀ ਸਥਿਤੀ ਸਾਹਮਣੇ ਆਉਂਦੀ ਆ। ਪਰ ਦੂਸਰੇ ਪਾਸੇ ਇਹ ਵੀ ਗੱਲਾਂ ਕਹਿੰਦੇ ਨਜ਼ਰ ਆ ਰਹੇ ਆ ਕਿ ਕਿਤੇ ਨਾ ਕਿਤੇ ਅ, ਸ਼ਹਿ ਵੀ ਆ ਔਰ ਕਿਤੇ ਨਾ ਕਿਤੇ ਲੋਕ ਉਵੇਂ ਹੀ ਛਾਤੀ ਤੇ ਥਾਪੀਆਂ ਮਾਰ-ਮਾਰ ਚਿੱਟਾ ਵੇਚਦੇ ਆ ਕਿ ਸਾਡਾ ਕੀ ਕਰ ਲੋਗੇ, ਔਰ ਧਮਕੀਆਂ ਤੱਕ ਦਿੰਦੇ ਇਹ ਲੋਕ ਗੱਲਾਂ ਕਹਿੰਦੇ ਇੱਥੇ ਨਜ਼ਰ ਆ ਰਿਹਾ। ਸਰਿੰਜਾਂ ਤੁਹਾਨੂੰ ਅਸੀਂ ਪਹਿਲਾਂ ਵੀ ਕਿੰਨੀਆਂ ਦਿਖਾਤੀਆਂ ਕਿ ਇਸ ਜਗ੍ਹਾ ਤੇ ਬਹੁਤ ਸਾਰੀਆਂ ਸਰਿੰਜਾਂ, ਅ- ਅਗਰ ਇੱਧਰ ਨੂੰ ਤੁਰ ਜਾਂਗੇ ਤਾਂ ਇੱਧਰ ਵੀ ਬਹੁਤ ਸਾਰੀਆਂ ਸਰਿੰਜਾਂ ਤੁਹਾਨੂੰ ਦਿਖ ਜਾਣਗੀਆਂ, ਇੱਧਰਲੇ ਪਾਸੇ ਵੀ ਦਿਖ ਜਾਣਗੀਆਂ, ਕਿਉਂਕਿ ਇੱਥੇ ਮੇਲਾ ਲੱਗਿਆ ਰਹਿੰਦਾ, ਇੱਥੇ ਮੇਲਾ ਤੱਕ ਲੱਗਿਆ ਰਹਿੰਦਾ ਹੈ ਕਿ ਅ, ਚਿੱਟੇ ਵਾਲਿਆਂ ਦਾ, ਚਿੱਟਾ ਪੀਣ ਵਾਲਿਆਂ ਦਾ। ਇੱਥੇ ਗੱਡੀਆਂ ਤੱਕ ਕਹਿੰਦੇ ਆ ਕਿ ਗੱਡੀਆਂ ਤੱਕ ਖੜਦੀਆਂ ਨੇ ਇੱਥੇ ਆ ਕੇ ਬਾਹਰੋਂ, ਕਿਉਂਕਿ ਇੱਕ ਬਿਲਕੁਲ ਸਾਈਡ ਵਾਲਾ ਏਰੀਆ, ਪਿੰਡ ਦੂਰ ਆ ਔਰ ਇੱਧਰ ਲੋਕ ਡਰਦੇ ਆਉਂਦੇ ਵੀ ਨਹੀਂ ਕਿ ਜਿਹੜੇ ਅ, ਨਸ਼ੇੜੀ ਨੇ, ਚਿੱਟੇ ਵਾਲੇ ਨੇ, ਹੋ ਸਕਦਾ ਹੈ ਕੋਈ ਅ, ਸੱਟ ਫੇੜ ਮਾਰਨ ਜਾਂ ਕੋਈ ਧਮਕੀਆਂ ਦੇਣ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਨਿਕਲ ਕੇ ਕਿਤੇ ਨਾ ਕਿਤੇ ਸਾਹਮਣੇ ਆਉਂਦੀਆਂ ਨੇ। ਦੇਖਦੇ ਹਾਂ ਇਸ ਦੇ ਵਿੱਚ ਹੁਣ ਪ੍ਰਸ਼ਾਸਨ ਕੀ ਕਰਦਾ ਔਰ ਇਹ ਨੌਜਵਾਨ ਦਾ ਕਿਹੜਾ, ਹਾਂ ਤੁਹਾਨੂੰ ਦੱਸਣਾ ਭੁੱਲ ਗਿਆ, ਮੋਟਰਸਾਈਕਲ ਵੀ ਇਸੇ ਅ, ਨੌਜਵਾਨ ਦਾ, ਆਹੀ ਮੋਟਰਸਾਈਕਲ ਹੈ ਨਾ ਇਹਦਾ, ਆਹ ਮੋਟਰਸਾਈਕਲ ਆ ਇਸ ਨੌਜਵਾਨ ਦਾ ਔਰ ਜਿਸ ਦੇ ਉੱਪਰ ਇਹ ਮੋਟਰਸਾਈਕਲ ਹੈ, ਕੋਈ ਨੰਬਰ ਪਲੇਟ ਨਹੀਂ ਹੈਗੀ ਇਸ ਦੀ। ਅ, ਮਗਰ ਨੰਬਰ ਪਲੇਟ ਹੈਗੀ ਪਰ ਮਗਰ ਨੰਬਰ ਹੈ ਨਹੀਂਗਾ ਇਹਦਾ, ਮਗਰ ਨੰਬਰ ਹੈ ਨਹੀਂਗਾ। ਔਰ ਇਹ ਮੋਟਰਸਾਈਕਲ ਤੇ ਆਉਂਦਾ, ਕੋਈ ਚਾਬੀ ਨਹੀਂ ਮੋਟਰਸਾਈਕਲ ਦੇ ਵਿੱਚ ਔਰ ਇਹ ਮੋਟਰਸਾਈਕਲ ਤੇ ਆਉਂਦਾ ਆਰਾਮ ਦੇ ਨਾਲ। ਇਧਰਲੇ ਪਾਸੇ ਚਲੋ ਤਸਵੀਰ ਅਸੀਂ ਤੁਹਾਨੂੰ ਅ, ਪਿੱਛੇ ਨਹੀਂ ਦਿਖਾ ਸਕਦੇ ਉਹ। ਔਰ ਇੱਧਰ ਨੌਜਵਾਨ ਟੀਕਾ ਲਾਉਂਦਾ ਔਰ ਲੱਤ ਦੇ ਵਿੱਚ ਟੀਕਾ ਲਾਉਂਦਾ, ਔਰ ਜਦੋਂ ਲੱਤ ਦੇ ਵਿੱਚ ਇਸ ਜਗ੍ਹਾ ਤੇ ਅ, ਕ- ਅ, ਟੀਕਾ ਲਾਉਂਦਾ ਗੋਡੇ ਤੋਂ ਥੱਲੇ ਬੈਕ ਸਾਈਡ, ਤਾਂ ਉਸ ਤੋਂ ਬਾਅਦ ਉੱਥੇ ਹੀ ਓਵਰਡੋਜ਼ ਕਹਿ ਲਈਏ ਜਾਂ ਕੁਝ ਕਹਿ ਲਈਏ, ਤਾਂ ਉਸ ਤੋਂ ਬਾਅਦ ਇਹ ਨੌਜਵਾਨ ਡਿੱਗ ਪੈਂਦਾ ਔਰ ਇੱਥੇ ਐਵੇਂ ਹੀ ਸੇਵਨ ਵਾਲੇ ਦੇ ਵਿੱਚ ਡਿੱਗ ਕੇ ਅ, ਕਥਿਤ ਤੌਰ ਤੇ ਲੋਕ ਕਹਿ ਰਹੇ ਕਿ ਉਸ ਦੀ ਮੌਤ ਹੋ ਗਈ ਆ। ਫਿਲਹਾਲ ਹਾਲਾਂਕਿ ਜਾਂਚ ਦਾ ਵਿਸ਼ਾ ਹੈ, ਮੌਤ ਅ, ਟੀਕੇ ਨਾਲ ਹੋਈ ਆ, ਹੋਰ ਕਾਰਨਾਂ ਕਾਰਨ ਹੋਈ ਹੈ, ਜਾਂਚ ਦਾ ਵਿਸ਼ਾ। ਪਰ ਫਿਲਹਾਲ ਪਹਿਲੀ ਤਸਵੀਰ ਦੇਖਣ ਮੁਤਾਬਕ, ਲੋਕਾਂ ਦੇ ਕਹਿਣ ਮੁਤਾਬਕ ਇੰਜ ਜਾਪਦਾ ਹੈ ਕਿ ਜਿਹੜੀ ਇਸ ਦੀ ਅ, ਇਸ ਦੀ ਜਿਹੜੀ ਇਸਨੇ ਟੀਕਾ ਲਾਇਆ, ਇਸਨੇ ਅ, ਚਿੱਟੇ ਦਾ ਟੀਕਾ ਲਾਇਆ, ਜਿਸ ਦੀ ਅ, ਡੋਜ਼ ਦੇ ਨਾਲ ਇਸ ਦੀ ਮੌਤ ਹੋਈ ਜਾਪਦੀ ਆ, ਇਹ ਲੋਕ ਇੱਥੋਂ ਦੇ ਕਹਿੰਦੇ ਨਜ਼ਰ ਆ ਰਹੇ ਨੇ। ਪਰ ਫਿਲਹਾਲ ਇਸ ਪਾਸੇ ਉਹ ਸਾਹਮਣੇ ਪਿੰਡ ਆ ਸੋਢੀ ਨਗਰ, ਮਸ਼ਹੂਰ ਪਿੰਡ ਆ। ਪਹਿਲਾਂ ਵੀ ਇੱਥੋਂ ਦੀਆਂ ਖਬਰਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੇ ਹਾਂ, ਕਿਉਂਕਿ ਚਿੱਟੇ ਦੇ ਨਾਲ ਸੰਬੰਧਿਤ ਤਾਂ ਇਹ ਪਿੰਡ ਨੂੰ ਹਰ ਕੋਈ ਜਾਣਦਾ ਹੈ ਕਿ ਇਸ ਜਗ੍ਹਾ ਤੇ ਕਿੰਨਾ ਕੁ ਚਿੱਟਾ ਅ, ਵਿਕਦਾ ਹੈ ਜਾਂ ਫਿਰ ਇੱਥੇ ਲਾਉਂਦੇ ਨੇ ਜਾਂ ਫਿਰ ਪੀਂਦੇ ਨੇ ਜਾਂ ਫਿਰ ਟੀਕੇ ਲੱਗਦੇ ਨੇ ਜਾਂ ਫਿਰ ਮੌਤਾਂ ਕਹਿ ਲਈਏ। ਤਾਂ ਇੱਥੋਂ ਤੱਕ ਵੀ ਗੱਲਾਂ ਉੱਡੀਆਂ ਸੀ, ਖੰਡ ਦੇ ਵਾਂਗ ਚਿੱਟਾ ਇਸ ਪਿੰਡ ਦੇ ਵਿੱਚ ਵਿਕਦਾ ਹੈ, ਇੱਥੋਂ ਤੱਕ ਵੀ ਲੋਕ ਕਹਿੰਦੇ ਸੀ, ਇੱਥੋਂ ਤੱਕ ਵੀ ਬੀਬੀਆਂ ਇੱਥੋਂ ਦੀਆਂ ਕਹਿੰਦੀਆਂ ਸੀ ਕਿ ਇਸ ਪਿੰਡ ਦੇ ਵਿੱਚ ਤਕਰੀਬਨ ਨੌਜਵਾਨ ਚਿੱਟਾ ਪੀ ਪੀ ਮਰ ਚੁੱਕੇ ਨੇ, ਮਰਦੇ ਜਾ ਰਹੇ ਨੇ। ਜਿਹੜੇ ਪੀਂਦੇ ਨੇ ਉਹ ਉਸ ਤੋਂ ਬਾਅਦ ਉਸ ਦਾ ਹੱਲ ਲਾਸਟ ਮੌਤ ਹੀ ਹੁੰਦਾ। ਇਹ ਲੋਕ ਇੱਥੋਂ ਦੇ ਗੱਲਾਂ ਕਰਦੇ ਨਜ਼ਰ ਆ ਰਹੇ ਨੇ। ਪਰ ਫਿਲਹਾਲ ਦੇਖਦੇ ਹਾਂ ਸਰਕਾਰਾਂ ਇਸ ਦੇ ਉੱਪਰ ਕੀ ਕੁਝ ਕਰਦੀਆਂ ਨੇ, ਕੀ ਕੁਝ ਐਕਸ਼ਨ ਲੈਂਦੀਆਂ ਨੇ, ਜਾਂ ਫਿਰ ਇਸੇ ਤਰ੍ਹਾਂ ਹੀ ਚਿੱਟੇ ਦੇ ਨਾਲ ਨੌਜਵਾਨ ਮਰਦੇ ਰਹਿਣਗੇ ਜਾਂ ਫਿਰ ਕੋਈ ਹੱਲ ਹੋਏਗਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।